ਸਮਰਾਲਾ ਵਾਸੀਆਂ ਨੇ ਦੋ ਅਣਪਛਾਤੇ ਵਿਅਕਤੀਆਂ ਨੂੰ ਕਾਬੂ ਕੀਤਾ ਹੈ। ਉੱਥੇ ਹੀ ਮਹੱਲਾ ਵਾਸੀ ਮੁਕੇਸ਼ ਆਨੰਦ ਸ਼ਿਵ ਸੈਨਾ ਸ਼ਹਿਰੀ ਪ੍ਰਧਾਨ ਦਾ ਕਹਿਣਾ ਕਿ ਕਈ ਦਿਨਾਂ ਤੋਂ ਮਹੱਲੇ ਵਿੱਚ ਅਣਪਛਾਤੇ ਵਿਅਕਤੀ ਦਿਖਾਈ ਦਿੱਤੇ ਸਨ। ਅੱਜ ਜਦੋਂ ਕਿਸੇ ਦੁਕਾਨਦਾਰ ਵੱਲੋਂ ਮੁਕੇਸ਼ ਆਨੰਦ ਦੇ ਘਰ ਰਾਸ਼ਨ ਦੇਣ ਆਉਂਦਾ ਹੈ ਤਾਂ ਉਹ ਦੋਨੇ ਅਣਪਛਾਤੇ ਵਿਅਕਤੀ ਉਸ ਰਾਸ਼ਨ ਦੇਣ ਆਏ ਵਿਅਕਤੀ ਨਾਲ ਬਹਿਸ ਕਰਦੇ ਨਜ਼ਰ ਆਏ ਨੇ, ਜਿਸ ਤੋਂ ਬਾਅਦ ਵਿਅਕਤੀ ਵੱਲੋਂ ਰੌਲਾ ਪਾਉਣ ਤੇ ਮਹੱਲਾ ਵਾਸੀ ਬਾਹਰ ਨਿਕਲਦੇ ਨੇ, ਜਿਸ ਦੇ ਨਾਲ ਇੱਕ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ ਅਤੇ ਦੂਸਰਾ ਵਿਅਕਤੀ ਫਰਾਰ ਹੋਣ ਵਿੱਚ ਕਾਮਯਾਬ ਹੋ ਗਿਆ ਸੀ, ਪਰ ਮੌਕੇ ਤੇ ਕਾਬੂ ਕਰ ਲਿਆ ਅਤੇ ਕਾਬੂ ਕਰਨ ਤੋਂ ਬਾਅਦ ਦੋਵੇਂ ਅਣਪਛਾਤੇ ਵਿਅਕਤੀਆਂ ਨੂੰ ਥਾਣੇ ਸਮਰਾਲਾ ਪੁਲਿਸ ਹਵਾਲੇ ਕਰ ਦਿੱਤਾ। ਉੱਥੇ ਹੀ ਸ਼ਿਵ ਸੈਨਾ ਦੇ ਆਗੂ ਯੂਥ ਪੰਜਾਬ ਪ੍ਰਧਾਨ ਰਮਨ ਵਡੇਰਾ ਨੇ ਦੱਸਿਆ ਕਿ ਉਹਨਾਂ ਨੂੰ ਸ਼ੱਕ ਹੈ ਕਿ ਉਹਨਾਂ ਦੇ ਸ਼ਹਿਰੀ ਪ੍ਰਧਾਨ ਹਿੰਦੂ ਨੇਤਾ ਦੀ ਰੇਕੀ ਕੀਤੀ ਜਾ ਰਹੀ ਹੈ, ਜਿਸ ਦੀ ਪੁਲਿਸ ਵੱਲੋਂ ਬਰੀਕੀ ਜਾਂਚ ਕੀਤੀ ਜਾਵੇਗੀ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਮੇਰਾ ਨਾਮ ਮੁਕੇਸ਼ ਕੁਮਾਰ, ਸ਼ਿਵ ਸੈਨਾ ਦਾ ਸ਼ਹਿਰੀ ਪ੍ਰਧਾਨ ਜੀ।
ਕੀ ਮਾਮਲਾ ਜੀ, ਜਿਹੜੇ ਦੋ ਬੰਦੇ ਅਰੈਸਟ ਕੀਤੇ, ਇੱਕ ਪਹਿਲਾਂ ਕੀਤਾ, ਇੱਕ ਹੁਣ ਕੀਤਾ, ਕੀ ਤੁਸੀਂ ਉਹ ਫੜਾਏ ਨੇ ਪੁਲਿਸ ਨੂੰ, ਕੀ ਹੈ ਮਾਮਲਾ?
ਇਹ ਜੀ ਮੇਰੇ ਘਰ ਦੇ ਕੋਲ ਰੈਕੀ ਕਰ ਰਹੇ ਸੀਗੇ, ਜੋ ਕਿ ਇੱਕ ਤਾਂ ਅਸੀਂ ਪਹਿਲਾਂ ਥਾਣੇ 'ਚ ਫੜਾਇਆ ਜਾਂਦਾ ਸੀਗਾ। ਇੱਕ ਨੇ ਮੈਨੂੰ ਧੱਕਾ ਮਾਰ ਕੇ ਜੋ ਕਿ ਟੋਬੇ ਦੇ ਵਿੱਚ ਉਤਰ ਗਿਆ ਸੀ। ਉਦੋਂ ਹੀ ਅਸੀਂ ਭਾਲ 'ਚ ਸੀ ਵੀ ਕਦੋਂ ਬਾਹਰ ਆਵੇ। ਹੁਣ ਥੋੜੀ ਦੇਰ ਦੇ ਵਿੱਚ ਬਾਹਰ ਨਿਕਲਿਆ, ਅਸੀਂ ਉਹਨੂੰ ਫੜ ਲਿਆ ਤੇ ਪੀਸੀਆਰ ਨੂੰ ਫੇਰ ਫੋਨ ਕਰਕੇ ਉਹਨੂੰ ਥਾਣੇ ਭੇਜ ਦਿੱਤਾ।
ਕੀ ਲੱਗਦਾ ਤੁਹਾਡੀ ਰੇਕੀ ਕਰਦੇ ਸੀ?
ਇਹ ਮੇਰੀ ਰੈਕੀ ਕਰ ਰਹੇ ਸੀਗੇ ਜੀ। ਇਹ ਤਕਰੀਬਨ 4-5 ਵਜੇ ਦੀ ਮੇਰੀ ਰੈਕੀ ਹੀ ਕਰ ਰਹੇ ਨੇ। ਮੇਰੇ ਘਰ ਦੇ ਕੋਲ ਹੀ ਗੇੜੇ ਕੱਢ ਰਹੇ ਸੀਗੇ। ਇਹਨਾਂ ਦਾ ਮੂੰਹ ਵੀ ਪੂਰਾ ਰੁਮਾਲ ਨਾਲ ਬੰਨਿਆ ਹੋਇਆ ਸੀ ਤੇ ਨੰਬਰ ਪਲੇਟ ਇਹਨਾਂ ਨੇ ਹਾਈਡ ਕਰੀ ਹੋਈ ਸੀ, ਟੇਪ ਲਾਈ ਹੋਈ ਸੀ ਉੱਤੇ।
ਤੇ ਕਿਹਦੇ ਤੇ ਸਵਾਰ ਹੋ ਕੇ ਆਏ ਸੀ?
ਇਹ ਮੋਟਰਸਾਈਕਲ ਸੀਗੇ ਸਪਲੈਂਡਰ।
ਤੇ ਹੁਣ ਕੀ ਕਹਿਣਾ ਚਾਹੁੰਦੇ ਹੋ, ਕੀ ਮਦਦ ਕੀ?
ਮੈਂ ਤਾਂ ਇਹੀ ਪ੍ਰਸ਼ਾਸਨ ਅੱਗੇ ਮੰਗ ਕਰਦਾ ਵੀ ਇਹਨਾਂ ਦੀ ਚੰਗੀ ਤਰ੍ਹਾਂ ਇਹਨਾਂ ਦੀ ਜਾਂਚ ਕੀਤੀ ਜਾਵੇ ਵੀ ਕੌਣ ਨੇ, ਕੀ ਕਰਨ ਆਏ ਸੀ ਤੇ ਕਿਹੜੇ ਮਕਸਦ ਨਾਲ ਮੇਰੇ ਤੇ ਹਮਲਾ ਕਰਨਾ ਸੀ, ਕੀ ਕਰਨਾ ਸੀ, ਨੇ ਜਾਂਚ ਕੀਤੀ ਜਾਵੇ।
ਜਾਨ ਮਾਲ ਦਾ ਖਤਰਾ ਤੁਹਾਨੂੰ?
ਹਾਂਜੀ, ਹੈਗਾ ਸੀਗਾ ਜਾਨ ਮਾਲ ਦਾ, ਕਿਉਂਕਿ ਉਹੀ ਟਾਈਮ ਮੈਂ ਘਰੇ ਜਾਂਦਾ 8 8:30 ਵਜੇ ਮੈਂ ਸ਼ੋਪ ਤਕਰੀਬਨ ਕਲੋਜ਼ ਕਰਦਾ ਹੁੰਦਾ, ਕਿਉਂਕਿ ਮੈਂ ਮਿਲਿਆ ਨਹੀਂ ਮੇਰੇ ਕੋਲ, ਥੋੜਾ ਜਿਹਾ ਮੈਂ ਬਿਜੀ ਸੀ ਸ਼ੋਪ ਤੇ, ਤਾਂ ਕਰਕੇ ਮੈਂ ਲੇਟ ਹੋ ਗਿਆ ਤੇ ਪਿੱਛੇ ਇਹ ਰੈਕੀ ਕਰ ਰਹੇ ਸੀ ਇਹ।
ਪਹਿਲਾਂ ਵੀ ਕਦੇ ਦੇਖੇ ਗਏ ਮਹੱਲੇ?
ਇਹ ਅੱਜ ਤੋਂ ਹੀ ਲਾ ਰਹੇ ਸੀ ਗੇੜੇ 4-5 ਵਜੇ ਦੇ, ਪਤਾ ਲੱਗਿਆ ਹੁਣ ਗਲੀ 'ਚ ਦੱਸਿਆ ਵੀ ਗੇੜੇ ਮਾਰ ਰਹੇ ਸੀ, ਰੈਕੀ ਕਰ ਰਹੇ ਸੀਗੇ।
ਇਹ ਕੁਝ ਬੰਦਿਆਂ ਨਾਲ ਤੁਹਾਡੇ ਝਪਟ ਵੀ ਹੋਈ ਆ, ਕੌਣ ਸੀ ਬੰਦੇ ਉਹ?
ਇਹਨਾਂ ਨਾਲ ਹੀ ਹੋਈ ਹੈ ਝਪਟ ਸਾਡੀ, ਇਹਨਾਂ ਨਾਲ ਹੀ।
ਨਹੀਂ, ਜਿਹੜੇ ਬੰਦੇ ਤੇ ਇਹਨਾਂ ਨੇ ਕੋਈ ਹਮਲਾ ਵੀ ਕੀਤਾ?
ਹਾਂਜੀ, ਉਹ ਮੇਰੇ ਘਰੇ ਰਾਸ਼ਨ ਦੇਣ ਆਇਆ ਸੀ, ਮੇਰੇ ਘਰ ਦੇ ਅੱਗੇ ਹੀ ਝਪਟ ਹੋਈ ਹੈ ਜਿਹੜੀ ਹੋਈ ਹੈ ਇਹਨਾਂ ਦੀ। ਤੇ ਉਹਨੂੰ ਕਿਤੇ ਐਦਾਂ ਲੱਗਿਆ ਵੀ ਕਿਤੇ ਇਹੀ ਮੁਕੇਸ਼ ਆ, ਉਹਨੂੰ ਹੱਥ ਪਾਉਣ ਲੱਗੇ, ਇਹ ਮੇਰੇ ਘਰ ਦੇ ਅੰਦਰ ਵੜ ਗਿਆ ਮੁੰਡਾ ਜਿਹੜਾ ਮੇਰੇ ਘਰੇ ਰਾਸ਼ਨ ਦੇਣ ਆਇਆ।
ਰਮਨ ਵਡੇਰਾ ਜੀ, ਮੈਂ ਪੰਜਾਬ ਯੂਥ ਪ੍ਰਧਾਨ ਸ਼ਿਵ ਸੈਨਾ।
ਪ੍ਰਧਾਨ ਜੀ, ਬੜੀ ਜਦੋਜਹਿਦ ਬਾਅਦ ਇੱਕ ਬੰਦਾ ਪਹਿਲਾਂ ਕਾਬੂ ਕੀਤਾ, ਇੱਕ ਹੁਣ ਕਾਬੂ ਕੀਤਾ, ਮਾਮਲਾ ਕੀ ਹੈ ਸਾਰਾ?
ਮਾਮਲਾ ਜੀ ਕੁਛ ਗੜਗਮਾਂਦਾ ਦਿਖਦਾ ਪਿਆ ਵਾ, ਕੁਛ ਸਮਝ ਨਹੀਂ ਲੱਗਦੀ ਕੀ ਮਾਮਲਾ ਵਾ। ਜਦ ਕਿ ਮੇਰੇ ਭਰਾ ਦਾ ਉੱਥੇ ਘਰ ਆ, ਜਿਹੜਾ ਦੂਜਾ ਫੜਿਆ ਜਿਹਨੇ ਟੋਭੇ ਛਾਲ ਮਾਰੀ ਆ, ਇਹਨੂੰ ਫੜਿਆ, ਇਹਨੂੰ ਅਸੀਂ ਪੁੱਛਿਆ ਸੀਗਾ, ਦੇਖ ਤੈਨੂੰ ਕੁੱਟਣਾ ਮਾਰਨਾ ਕਿਸੇ ਨੇ ਨਹੀਂਗਾ, ਤੂੰ ਇਹ ਦੱਸ ਤੈਨੂੰ ਭੇਜਿਆ ਕਿਹਨੇ ਆ? ਇਹ ਕਿਸੇ ਬੰਦੇ ਦਾ ਨਾਂ ਲੈਂਦਾ ਸੀ ਉੱਥੇ ਦੇ ਮੁੰਡੇ ਦਾ। ਇਹ ਕਹਿੰਦਾ ਜੀ ਮੈਨੂੰ ਉਹਨੇ ਕਿਹਾ ਸੀ ਆਹ ਘਰ ਦੇ ਬੰਦੇ ਬਾਹਰ ਨਿਕਲਣਗੇ, ਇਹਨਾਂ ਦੀ ਬਾਲੀਆਂ ਖੋਹ ਲਈਂ, ਇਹਦੀ ਬੁੜੀ ਇੱਥੇ ਫਿਰਦੀ ਆ, ਸੈਰ ਕਰਦੀ ਆ, ਬਾਲੀਆਂ ਖੋਹ ਲਿਓ। ਇਹ ਹੁਣ ਸਾਨੂੰ ਇਹ ਨਹੀਂ ਪਤਾ ਇਹ ਆਹ ਗੱਲ ਕਿਉਂ ਕਹਿੰਦਾ ਪਿਆ ਵਾ। ਸਾਨੂੰ ਤਾਂ ਇਹੀ ਡਾਊਟ ਆ ਕਿ ਸਾਡਾ ਮੁੰਡਾ ਜਿਹੜਾ ਮੁਕੇਸ਼ ਆ, ਇਹਦੇ ਸੱਟਾਂ ਮਾਰਨ ਲਈ ਇਹ ਬੰਦੇ ਆਏ ਸੀਗੇ ਤੇ ਉਹ ਬੰਦੇ ਨੇ ਭੇਜੇ ਸੀਗੇ, ਇਹਦੀ ਰੈਕੀ ਹੋਈ ਸੀ। ਉਹੀ ਘਰ ਮੂਹਰੇ ਸਕੂਟਰੀ ਆਈ, ਉਹੀ ਟਾਈਮ 8, 8:15 ਵਜੇ ਦੇ ਵਿੱਚ ਜਦੋਂ ਇਹ ਦੁਕਾਨ ਵਧਾ ਕੇ ਆਪਣੇ ਘਰ ਆਉਂਦੇ ਨੇ ਤੇ ਉਹ ਮੁੰਡੇ ਉਦੋਂ ਹੀ ਉਹਨੂੰ ਪੈਣ ਵਾਲੇ ਹੋ ਗਏ। ਇਹ ਜਿਹੜੀ ਗੱਲ ਇਹ ਤੁਹਾਡੇ ਸਾਹਮਣੇ ਮੀਡੀਆ ਦੇ ਸਾਹਮਣੇ ਹੀ ਮੰਨੇ ਆ ਕਿ ਅਸੀਂ ਐਂ ਕਰਨ, ਇਹ ਆਪਣਾ ਬਚਾਅ ਕਰਨ ਲਈ ਕਿ ਹੁਣ ਕਿ ਕੋਈ ਹੋਰ ਪੰਗਾ ਨਾ ਪੈ ਜਾਵੇ।
ਤੁਸੀਂ ਮੁਕੇਸ਼ ਦੀ ਗੱਲ ਕਰਦੇ ਹੋ, ਮੁਕੇਸ਼ ਕੌਣ?
ਮੁਕੇਸ਼ ਸ਼ਿਵ ਸੈਨਾ ਦਾ ਪ੍ਰਧਾਨ ਆ ਜੀ ਸਮਰਾਲੇ ਦਾ।
ਵੀ ਤੁਹਾਨੂੰ ਸ਼ੱਕ ਆ ਵੀ ਇਹ ਇਹਨਾਂ ਦੀ ਰੇਕੀ?
ਇਹ ਹਿੰਦੂ ਲੀਡਰ ਹੋਣ ਕਰਕੇ ਅੱਜ ਕੱਲ੍ਹ ਬਹੁਤ ਵਾਰਦਾਤਾਂ ਹੋ ਰਹੀਆਂ ਨੇ, ਹਿੰਦੂ ਲੀਡਰਾਂ ਤੇ ਹਮਲੇ ਹੋ ਰਹੇ ਨੇ। ਮੈਨੂੰ ਪੂਰਾ ਸ਼ੱਕ ਨਹੀਂ, ਮੈਨੂੰ ਪੂਰਾ ਕਨਫਰਮ ਹੀ ਆ ਜੀ ਇਸ ਮੁੰਡੇ ਤੇ ਅੱਜ ਸੱਟਾਂ ਵੱਜਣੀਆਂ ਸੀ। ਇਹ ਇਹਦੀ ਚੁਸਤੀ ਦਰੁਸਤੀ ਕਰਕੇ ਇਹਨਾਂ ਦਾ ਬਚਾਅ ਹੋ ਗਿਆ।
ਪ੍ਰਧਾਨ ਜੀ, ਦੋ ਬੰਦੇ ਕਾਬੂ ਕਰਕੇ ਤੁਸੀਂ ਪੁਲਿਸ ਨੂੰ ਦੇਤੇ, ਆਲਾ ਅਧਿਕਾਰੀਆਂ ਨਾਲ ਗੱਲ ਹੋਈ ਹੈ ਕਿਸੇ ਨਾਲ?
ਆਲਾ ਅਧਿਕਾਰੀਆਂ ਨਾਲ, ਡਿਪਟੀ ਸਾਹਿਬ ਨਾਲ ਗੱਲ ਹੋ ਗਈ, ਉਹ ਕਹਿੰਦੇ ਮੈਂ ਇਹਨੂੰ ਖੁਦ ਹੈਂਡਲ ਕਰੂੰਗਾ, ਮੈਂ ਖੁਦ ਦੇਖੂੰਗਾ। ਇਸ ਟਾਈਮ ਉਹਨਾਂ ਦੀ ਕਿਤੇ ਡਿਊਟੀ ਲੱਗੀ ਸੀ, ਉਹ ਗਏ ਹੋਏ ਸੀ। ਉਹਨਾਂ ਨੇ ਬਾਕੀ ਅਫਸਰ ਇੱਥੇ ਭੇਜੇ ਸੀ ਜਿਹੜੇ ਦੂਜੇ ਨੂੰ ਵੀ ਫੜ ਕੇ ਲੈ ਗਏ। ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਅਸੀਂ ਉਹਨਾਂ ਨੂੰ ਪੇਸ਼ ਕੀਤਾ ਵਾ, ਪੇਸ਼ ਕਰਾ ਕੇ ਅਸੀਂ ਇਹਨਾਂ ਨੂੰ ਥਾਣੇ ਪਹੁੰਚਵਾਤਾ ਵਾ।
ਕੀ ਲੱਗਦਾ ਵੀ ਕੌਣ ਹੋ ਸਕਦੇ ਨੇ ਮੁੰਡੇ?
ਇਹ ਤਾਂ ਜੀ ਹੁਣ ਇਹ ਪੁਲਿਸ ਹੀ ਕੱਢੂਗੀ। ਜਿੱਥੇ ਤੱਕ ਸਾਡਾ ਮਨ ਦਾ ਡਾਊਟ ਆ ਕਿ ਸਾਡੇ ਮੁੰਡੇ ਦੀ ਰੇਕੀ ਹੁੰਦੀ ਸੀ, ਇਹਦਾ ਕੋਈ ਵਾਧੂ ਘਾਟੂ ਨੁਕਸਾਨ ਹੋ ਸਕਦਾ।
ਇਹ ਪਹਿਲਾਂ ਵੀ ਮੁਹੱਲੇ ਦੇ ਵਿੱਚ ਦੇਖੇ ਗਏ ਨੇ ਦੋਨੋਂ ਮੁਲਾਜ਼ਮ?
ਹਾਂ, ਅੱਜ ਤੋਂ ਪਹਿਲਾਂ ਵੀ ਦੇਖੇ ਗਏ ਨੇ ਇਹ। ਉਹ ਆਪਣੇ ਮੂੰਹੋਂ ਮੰਨਦੇ ਨੇ ਕਿ ਅਸੀਂ 2, 4, 5 ਗੇੜੇ ਪਹਿਲਾਂ ਲਾਏ ਨੇ, ਸਾਨੂੰ ਮਿਲਿਆ ਨਹੀਂ। ਇਹ ਹੁਣ ਪੁਲਿਸ ਕੱਢੇਗੀ ਜੀ, ਪੁਲਿਸ ਵੈਰੀਫਾਈ ਕਰੇਗੀ, ਸਾਰਾ ਕੁਝ ਕਰੇਗੀ ਕਿ ਇਹ ਕੀ ਕਰਨ ਆਏ ਸੀ ਤੇ ਕਿਹੜੀ ਮਨਸ਼ਾ ਨਾਲ ਆਏ ਸੀ। ਜੈ ਸ਼੍ਰੀ ਰਾਮ।
ਮੇਰਾ ਨਾਮ ਏਐਸਆਈ ਜੋਰਾ ਸਿੰਘ ਹੈ ਜੀ।
ਕੀ ਮਾਮਲਾ ਜਿਹੜੇ ਬੰਦੇ ਅੱਜ ਦੋ ਫੜੇ ਨੇ ਜੀ, ਕੀ ਹੈਗਾ ਮਾਮਲਾ ਇਹ?
ਇਹ ਮਹੱਲੇ ਵਾਲੇ ਬੰਦੇ ਫੜੇ ਸੀ, 112 ਦੀ ਹੈਲਪਲਾਈਨ ਤੇ ਕਾਲ ਕਰੀ ਸੀ ਇਹਨਾਂ ਨੇ, ਉਹ ਸਾਨੂੰ ਰਿਸੀਵ ਹੋਈ ਸੀਗੀ ਤੇ ਦੋ ਬੰਦੇ ਸੀਗੇ ਇਹ ਕਾਬੂ ਕਰੇ, ਬਾਕੀ ਪੁੱਛਗਿੱਛ ਕਰਦੇ ਇਹਨਾਂ ਨੇ ਥਾਣੇ ਲਿਜਾ ਕੇ।
ਇੱਕ ਪਹਿਲਾਂ ਕਾਬੂ ਕੀਤਾ, ਇੱਕ ਹੁਣ ਕਾਬੂ?
ਇੱਕ ਪਹਿਲਾਂ ਕਰ ਲਿਆ, ਇੱਕ ਹੁਣ ਫੇਰ ਦੁਬਾਰਾ ਪਬਲਿਕ ਦੀ ਮਦਦ ਨਾਲ ਜਦ ਭੱਜ ਗਿਆ ਸੀ ਨਾ, ਉਹ ਕਰ ਲਿਆ ਕਾਬੂ।
ਭੱਜ ਗਿਆ ਸੀਗਾ। ਤੇ ਪ੍ਰਧਾਨ ਜੀ ਦਾ ਇਹ ਵੀ ਕਹਿਣਾ ਵੀ ਰੇਕੀ ਕਰਦੇ ਫਿਰਦੇ ਸੀਗੇ ਸ਼ਿਵ ਸੈਨਾ ਪ੍ਰਧਾਨ ਦੇ।
ਉਹ ਪਤਾ ਕਰਾਂਗੇ ਨਾ ਹੁਣ ਇਹਨਾਂ ਕੋਲੋਂ ਵੀ ਕਿਸ ਕੰਮ ਲਈ ਆਏ ਨੇ ਅਸਲ। ਅਫਸਰਾਂ ਜਾ ਕੇ ਨੋਟਿਸ ਲਿਆਵਾਂਗੇ ਨਾ।
ਹੁਣ ਦੋ ਬੰਦੇ ਤੁਹਾਡੇ ਕੋਲ ਨੇ?
ਦੋ ਹੋ ਗਏ, ਹਾਂਜੀ, ਇੱਕ ਪਹਿਲਾਂ ਇੱਕ ਹੁਣ ਹੋ ਗਿਆ, ਠੀਕ ਹੈ ਜੀ।
ਅਜੇ ਇਹਦੀ ਪਛਾਣ ਵਗੈਰਾ ਹੋਈ ਹੈ ਕੋਈ ਕਿੱਥੋਂ ਆਏ ਨੇ?
ਉਹ ਚੈੱਕ ਕਰਦੇ ਹਾਂ ਸਾਰਾ ਪੁੱਛਗਿੱਛ ਇਹਨਾਂ ਕੋਲੋਂ, ਕਿੱਥੋਂ ਆਏ ਨੇ, ਕੀ ਕਰਨ ਆਏ, ਕਾਹਦੇ ਲਈ ਆਏ ਨੇ ਇਹ।
ਇਹਨਾਂ ਦੇ ਮੋਟਰਸਾਈਕਲ ਵਗੈਰਾ ਤੇ ਟੇਪਾਂ ਟੂਪਾਂ ਵੀ ਲੱਗੀ ਹੋਈਆਂ?
ਹਾਂ, ਉਹ ਹੈਗੀ ਆ, ਉਹ ਚੈੱਕ ਕਰ ਲਿਆ ਤੇ ਮੋਟਰਸਾਈਕਲ ਦੇ ਅੱਗੇ ਟੇਪ ਲੱਗੀ ਆ ਤੇ ਪਿੱਛੇ ਟੇਪ ਲੱਗੀ ਆ ਕਾਲੇ ਰੰਗ ਦੀ ਤੇ।
ਠੀਕ।